के खिलाफ कार्रवाई करने के लिए लगातार इसी कड़ी के तहत जिला फतेहगढ़ अग्रवाल ने फतेहगढ़ नगरी मंडी गोविंदगढ़ के क्षेत्र में तलाशी अभियान को चलाया इसी दौरान सर्च ऑपरेशन में एसएसपी की पूरी टीम भी शामिल रही इस बारे में और जानकारी देते हुए एसएसपी एस पी शुभम अग्रवाल ने मीडिया से क्या कहा सुने साहिब मार्कन की इस रिपोर्ट में ਸਰਕਾਰ ਵੱਲੋਂ ਤੇ ਪੁਲਿਸ ਵੱਲੋਂ ਨਸ਼ਿਆ ਦੇ ਖਿਲਾਫ ਇੱਕ ਮਤਲਬ ਆਪਾਂ ਕਹਿੰਦੇ ਆ ਵਾਰ ਇੱਕ ਜੰਗੀ ਪਦਰ ਤੇ ਇੱਕ ਜਿਹੜੀ ਹੈ ਮੁਹਿੰਮ ਚਾਲੂ ਕੀਤੀ ਗਈ ਹੈ ਤੇ ਅੱਜ ਇਸ ਵਕਤ ਅਸੀਂ ਤਰਖਾਨ ਮਾਜਰਾ ਦੇ ਜਿਹੜੇ ਪਿੰਡ ਦੇ ਏਰੀਆ ਦੇ ਵਿੱਚ ਹੈਗੇ ਸਾਡੇ ਕੋ ਸਰਪੰਚ ਸਾਹਿਬ ਤੇ ਹੋਰ ਜਿਹੜੇ ਹੈਗੇ ਤੇ ਜਿਹੜੇ ਆਮ ਪਬਲਿਕ ਉਹ ਵੀ ਸਾਡੇ ਨਾਲ ਖੜੀ ਹੋਈ ਹੈ ਤੇ ਇਹਨਾਂ ਦੇ ਨਾਲ ਬੜੀ ਗੱਲ ਹੋਈ ਨਾਗਾ ਡਿਟੇਲਸ ਤੇ ਅਹੀ ਗੱਲ ਹੋਈ ਆ ਆਪਾਂ ਪਿੰਡ 'ਚ ਬਿਲਕੁਲ ਵੀ ਨਿਸ਼ਾਨੀ ਰਹਿਣ ਦੇਣਾ ਇਲਾਕੇ 'ਚ ਨਿਸ਼ਾਨੀ ਨਹੀਂ ਰਹਿਣ ਦੇਣਾ ਸਵੇਰ ਤੋਂ ਸਾਡੀਆਂ ਟੀਮਾਂ ਟੋਟਲ ਜਿਹੜੀ ਹੈਗੀ ਆ ਆਪਣੇ ਜ਼ਿਲੇ ਜ਼ਿਲਾ ਫਤੇਗੜ ਸਾਹਿਬ ਦੇ ਵਕਫਾ ਇਲਾਕਿਆਂ ਦੇ ਵਿੱਚ ਆ ਆਪਾਂ ਜਿਹੜੀ ਇਹ ਕਸੋ ਆਪਰੇਸ਼ਨ ਕਰ ਰਹੇ ਨੇ ਉਹਨਾਂ ਦੇ ਵਿੱਚੋਂ ਇੱਕ ਅਦਰ ਵੀ ਚੱਲਦਾ ਪਿਆ ਹੈ ਤੇ ਹੁਣ ਤੱਕ ਕਾਫੀ ਜਿਹੜੀ ਹੈਗੀ ਆ ਕਰੀਬ ਅਸੀਂ ਹੁਣ ਤੱਕ ਆ ਕਰੀਬ ਹੁਣ ਤੱਕ ਕਰੀਬ ਅਸੀਂ ਜਿਹੜੇ 9 ਪਰਚੇ ਵੀ ਸੰਬੰਧੀ ਦਰਜ ਹੋ ਚੁੱਕੇ ਹੈ ਤੇ ਕਰੀਬ 10 ਬੰਦੇ ਗ੍ਰਫਤਾਰ ਵੀ ਕਰ ਚੁੱਕੇ ਆਗੇ ਵੀ ਕਾਰਵਾਈ ਜਾਰੀ ਹੈ ਤੇ ਆਪਣਾ ਜਿਹੜੇ ਸਰਪੰਚ ਸਾਹਿਬ ਇਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਇਸ ਪਿੰਡ ਦੇ ਵਿੱਚ ਇੱਕ ਸਟਰੋਂਗ ਰੈਜ਼ੋਲੂਸ਼ਨ ਪਾਸ ਕਰਨਗੇ ਇੱਕ ਮਤਾ ਪਾਸ ਕਰਨਗੇ ਕਿ ਜਿਹੜਾ ਵੀ ਬੰਦਾ ਇਸ ਨਸ਼ੇ ਦੇ ਵਿੱਚ ਉਹਨੂੰ ਵੇਚਣ ਜਾਂ ਉਹਨੂੰ ਕੀ ਕਹਿੰਦੇ ਕੰਜ਼ਿਊਮ ਕਰਨ ਦੇ ਵਿੱਚ ਕਿਸੇ ਵੀ ਤਰੀਕੇ ਦਾ ਉਹ ਰੋਲ ਸਾਹਮਣੇ ਆਂਦਾ ਉਹਦੇ ਪਰਿਵਾਰ ਨੂੰ ਸਰਪੰਚ ਵੱਲੋਂ ਸਰਪੰਚ ਸਾਹਿਬ ਵੱਲੋਂ ਤੇ ਬਿਲਕੁਲ ਕਿਸੇ ਵੀ ਤਰੀਕੇ ਦਾ ਪੰਚਾਇਤ ਵੱਲੋਂ ਕੋਈ ਸਪੋਰਟ ਨਹੀਂ ਰਹੇਗਾ ਤੇ ਮੇਰਾ ਪਬਲਿਕ ਨੂੰ ਇਹੀ ਪੁਲਿਸ ਵੱਲੋਂ ਆਸ਼ਵਾਸਨ ਹੈ ਕਿ ਪੁਲਿਸ ਤੁਹਾਡੇ ਨਾਲ ਅਸੀਂ ਬਿਲਕੁਲ ਇੱਥੇ ਸਫਾਇਆ ਕਰ ਦੇਣਾ ਹੈ ਜੀ ਕੋਈ ਵੀ ਬੰਦਾ ਮੇਰੀ ਮੀਡੀਆ ਦੇ ਰਾਹੀਂ ਜਿਹੜੇ ਸਾਡੇ ਹੋਰ ਵਿਅਕਤੀ ਉਹਨਾਂ ਨੂੰ ਵੀ ਮੇਰੇ ਸਬ ਮੀਡੀਆ ਸੱਜਣਾਂ ਵਹੀਂ ਬੇਨਤੀ ਹੈ ਕੋਈ ਵੀ ਵਿਅਕਤੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਜੇਕਰ ਮਿਲਦੀ ਹੈ ਕੋਈ ਬੰਦਾ ਵੇਚਦਾ ਹੈ ਜਾਂ ਇਦਾਂ ਦੇ ਕਿਸੇ ਵੀ ਤਰੀਕੇ ਦੀ ਐਕਟੀਵਿਟੀ ਦੇ ਵਿੱਚ ਨੋਟ ਹੈ ਤੁਸੀਂ ਸਾਡਾ ਰਾਬਤਾ ਕਰੋ ਆਪਣੇ ਲੋਕਲ ਐਸਐਚਓ ਸਾਹਿਬ ਨੂੰ ਦੱਸਿਓ ਜਾਂ ਮੈਨੂੰ ਵੀ ਤੁਸੀਂ ਦੱਸ ਸਕਦੇ ਹੋ ਬਿਲਕੁਲ 24/7 ਸਾਡੀ ਜਿਹੜੀ ਹੈਲਪਲਾਈਨ ਹੈ ਉਹ ਚੱਲੂ ਹੈ ਤੁਹਾਡੀ ਜਿਹੜੀ ਆਈਡੈਂਟੀਟੀ ਉਹ ਗੁਪਤ ਰੱਖੀ ਜਾਊਗੀ ਤੇ ਆਪਾਂ ਉਸ ਬੰਦੇ ਤੇ ਸਮੇਂ ਸਿਰ ਤਰੀਕੇ ਨਾਲ ਪੜਦੀ ਕਾਨੂੰਨੀ ਕਰਵਾਈ ਕਰਾਂ ਤਾਂ ਕਿ ਬੰਦੋਜੁਰ ਦਾ ਵੀ ਹੈ ਕੋਈ ਇਹੋ ਜਿਹਾ ਫਲਾਨ ਜਿਹੜੇ ਲੋਕ ਜਿਆਦਾ ਨਾ ਦੇਖੋ ਆਪਾਂ ਬੇਸਿਕਲੀ 24/7 ਜਿਹੜੇ ਹੈਗੇ ਆ ਇਹਦੇ ਵਿੱਚ ਲੱਗੇ ਹੋਏ ਆ ਤੇ 360 ਡਿਗਰੀ ਤਰੀਕੇ ਨਾਲ ਇਸ ਤੇ ਆਪਾਂ ਕਾਰਵਾਈ ਕਰਾਂਗੇ ਭਾਵੇਂ ਉਹ ਡਿਮੋਲੀਸ਼ਨ ਨੂੰ ਲੈ ਕੇ ਹੋ ਭਾਵੇਂ ਉਹ ਅਵੇਅਰਨੈਸ ਨੂੰ ਲੈ ਕੇ ਹੋ ਭਾਵੇਂ ਸਪਲਾਈ ਚੈਨ ਨੂੰ ਸਪਲਾਈ ਚੇਨ ਨੂੰ ਬ੍ਰੇਕ ਕਰਨ ਨੂੰ ਜਾਂ ਪਿੰਡਾਂ ਦੇ ਵਿੱਚ ਆ ਕੇ ਇਕੱਲੇ ਇਕੱਲੇ ਬੰਦੇ ਇਕੱਲੇ ਇਕੱਲੇ ਘਰਾਂ ਨੂੰ ਜਿਹੜੇ ਇਹਦੇ ਵਿੱਚ ਇਨਵੋਲਡ ਉਹਨਾਂ ਨੂੰ ਚੱਕ ਤੇ ਸਾਰੇ ਪਹਿਲੂਆਂ ਤੇ ਕੰਮ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਜਿੱਦਾਂ ਜਿੱਦਾਂ ਕਾਰਵਾਈ ਹੋएगी ਉਹ ਤੁਹਾਨੂੰ ਅਸੀਂ ਤੁਹਾਡੇ ਨਾਲ ਅਸੀਂ মিডিਆ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਸਰ ਇੱਕ ਪੋਬਾਲੇ ਦਾ ਕੇਸ ਹੈ ਜੀ ਉਹ ਕਿੰਨੇ ਕਿਹ ਕੁ ਜੂਚ ਰੈਸਟ ਹੋਗੇ ਜੀ ਕਿੰਨੇ ਕਿਹ ਕੁ ਬੱਤੀਆ ਦੇਖੋ ਇੱਕ ਨਾ ਅ ਬਲਵਿੰਦਰ ਸਿੰਘ ਨਾਮ ਦਾ ਇੱਕ ਵਿਅਕਤੀ ਸੀਗਾ ਉਹਦੀ ਡੈਥ ਹੋ ਗਈ ਸੀ ਤੇ ਉਹ ਕਿਤੇ ਨਾ ਕਿਤੇ ਡਰਗ ਵਗਰਾ ਲੈਂਦਾ ਹੋਣਾ ਪਿੱਛੇ ਜੇ ਤਾਂ ਉਸ ਤੋਂ ਕੋ ਬਿਮਾਰ ਹੋ ਗਿਆ ਸੀਗਾ ਜਿਸ ਕਰਕੇ ਉਹਦੀ ਡੈਥ ਹੋ ਗਈ ਤੇ ਉਹਦੀ ਮਾਤਾ ਦੇ ਬਿਆਨ ਤੇ ਅਸੀਂ ਫੌਰੀ ਤੌਰ ਤੇ ਐਫ ਆਈ ਆਰ ਦਰਜ ਕੀਤੀ ਤੇ ਟੋਟਲ ਤਿੰਨ ਬੰਦੇ ਸੀਗੇ ਜਿਨ੍ਹਾਂ ਦੇ ਨਾਮ ਸੀਗੇ ਇੱਕ ਬੂਟਾ ਸਿੰਘ ਸੀਗਾ ਤੇ ਹੋਰ ਬੰਦੇ ਦੋ ਹੋਰ ਸੀਗੇ ਇਹਨਾਂ ਇਹਨਾਂ ਦੇ ਤਿੰਨਾਂ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਨੇ ਤੇ ਸਾਡੀ ਹਰਾਸ ਹਰਾਸ ਚ ਤੇ ਪਿੰਡ ਵਾਲਿਆਂ ਤੋਂ ਲੋ ਹੁਣ ਕੀ ਦੇ ਰਿਸਪੌਂਸ ਹੈ ਜੀ ਪਿੰਡ ਵੱਲੋਂ ਬੜੀ ਇੱਕ ਪੋਜ਼ਿਟਿਵ ਪਿੰਡ ਦੇ ਵਿੱਚ ਇੱਕ ਮੈਸੇਜ ਹੈ ਤੇ ਪਿੰਡੇ ਦੇ ਜਿਹੜੇ ਸਰਪੰਚ ਸਾਹਿਬ ਹੈ ਉਹਨਾਂ ਦੇ ਨਾਲ ਵੀ ਸਾਡਾ ਰਾਬਤਾ ਹੈ ਤੇ ਜਿਹੜੇ ਮਾਤਾ ਜੀ ਹੈਗੀਆਂ ਉਹਨਾਂ ਨਾਲ ਵੀ ਤੇ ਪਰਿਵਾਰ ਨਾਲ ਵੀ ਤੇ ਹੋਰ ਵੀ ਪਿੰਡ ਵਾਲਿਆਂ ਨਾਲ ਬੜਾ ਇੱਕ ਚੰਗਾ ਰਾਬਤਾ ਹੈ ਤੇ ਇੱਕ ਬੜਾ ਪੋਜ਼ਿਟਿਵ ਮੈਸੇਜ ਪਿੰਡ ਦੇ ਵਿੱਚ ਗਿਆ ਹੈ ਕਿ ਬਿਲਕੁਲ ਜ਼ੀਰੋ ਟੋਲਰੈਂਸ ਹੈ ਜੀ ਐਂਡ ਜੰਗੀ ਪੱਦਰ ਤੇ ਇੱਕ ਵਾਰ ਲਾਈਕ ਸਿਚੁਏਸ਼ਨ ਨੂੰ ਲੈ ਕੇ ਆਪਾਂ ਡਰੱਗਸ ਦੇ ਖਿਲਾਫ ਅ ਵੀ ਆਰ ਆਲਰੇਡੀ ਵਰਕਿੰਗ ਔਨ ਇਟ ਤੇ ਬਿਲਕੁਲ ਵੀ ਅਸੀਂ ਇਹਨੂੰ ਸਫਾਇਆ ਕਰ ਦੇਣਾ ਜੀ ਤਿੰਨੋਂ ਤਿੰਨੋ ਰੈਸਟ ਹੋ ਗਏ ਤਿੰਨੋ ਗ੍ਰਫਤਾਰ ਹੋ ਗਏ ਜੀ ਠੀਕ ਹੈ ਦੋ ਦੋ ਤਿੰਨਾਂ ਇੱਕ ਵੀਡੀਓ ਵਾਇਰਲ ਹੋਈ ਸੀ ਸਨੇਚਿੰਗ ਦੀ ਕਰ ਪੁਲਿਸ ਨੇ ਬਹੁਤ ਦੋ ਘੰਟੇ ਲੱਗਦੇ ਤਾਂ ਜਿਆਦਾ ਹੀ ਚੋਰੀ ਕੱਢ ਲਿਆ ਸੀ ਜੀ ਇਹ ਜਿਹੜੀ ਇਸ ਸਮੇਂ ਹੋਰ ਵੀ ਹੈ ਮੇਰਾ ਵਾਅਦਾ ਪੁਲਿਸ ਹੋਰ ਬਾਰੇ ਜੀ ਦੇਖੋ ਜੀ ਸਨੇਚਿੰਗ ਨੂੰ ਲੈ ਕੇ ਬਿਕੋਜ਼ ਸਾਡੇ ਕੋਲ ਇੰਡਸਟਰੀਅਲ ਏਰੀਆ ਵੀ ਹੈਗੇ ਆ ਸਾਡੇ ਕੋਲ ਹੋਰ ਪ੍ਰਵਾਸੀ ਵੀ ਨੇ ਤੇ ਕਈ ਵਿਅਕਤੀ ਪਾਰਟਿਕੂਲਰ ਜਦੋਂ ਆਪਣੀ ਸੈਲਰੀ ਲੈ ਕੇ ਆਉਂਦੇ ਆ ਤੇ ਜਾਂ ਫਿਰ ਅਸੀਂ ਦੇਖ ਰਹੇ ਹਾਂ ਮੋਬਾਈਲ ਉਹਨਾਂ ਦੇ ਹੱਥੋਂ ਹੁੰਦਾ ਹੈ ਤੇ ਇਸ ਤਰੀਕੇ ਦੀ ਪਿੱਛੇ ਜੇ ਕੁਝ ਵਾਰਦਾਤਾਂ ਜਿਹੜੀ ਹੈਗੀ ਰਿਪੋਰਟ ਹੋਈਆਂ ਸਾਰੀ ਐਸ ਐਚ ਓ ਸਾਹਿਬਾਨ ਨੂੰ ਤੇ ਆਪਣੇ ਜਿੰਨੇ ਜੀਓ ਸਾਹਿਬਾਨ ਨੇ ਸਾਰਿਆਂ ਨੂੰ ਸਖਤ ਦਾਇਤ ਨਾਲ ਪਿੱਛੇ ਅਸੀਂ ਕਾਰਵਾਈ ਵੀ ਕੀਤੀ ਆ ਤੁਸੀਂ ਜ਼ੀਰੋ ਟੋਲਰੈਂਸ ਹੈ ਵੀਲ ਨਾਟ ਟੋਲਰੇਟ ਐਨੀ ਕਾਈਂਡ ਆਫ ਸਨੇਚਿੰਗ ਕਿਉਂਕਿ ਜਿਹੜੇ ਗਰੀਬ ਬੰਦੇ ਆਉਂਦੇ ਆ ਵਿਚਾਰਾ ਕੋਈ ਕੋਈ ਮੋਟਰਸਾਈਕਲ ਤੇ ਆ ਰਿਹਾ ਕੋਈ ਸਾਈਕਲ ਤੇ ਆ ਰਿਹਾ ਸੀ ਉਸਦੇ ਦਰਦ ਨੂੰ ਸਮਝਦੇ ਆ ਤੇ ਬਿਲਕੁਲ ਜੀ ਜ਼ੀਰੋ ਟੋਲਰੈਂਸ ਹੈ ਅਗੇ ਸਨੇਚਰ ਐਂ ਜਿਹੜੀ ਹੈ ਥੈਫਟੀ ਆ ਰੋਬਰੀ ਕੋਈ ਵੀ ਇਸ ਤਰੀਕੇ ਦੀ ਵਾਰਦਾਤ ਕਰਦਾ ਹੈ ਬਿਲਕੁਲ ਨਹੀਂ ਅਸੀਂ ਉਹਨੂੰ ਬਖਸ਼ਣਾ ਸਾਡੀ ਨਜ਼ਰ ਹੁਣਾਤੇ ਆ ਜਦ ਉਹ ਸਾਡੇ ਹੱਥ ਆएंगे ਬਿਲਕੁਲ ਨਹੀਂ ਅਸੀਂ ਉਹਨਾਂ ਨੂੰ ਬਖਸ਼ਣਾ ਠੀਕ ਹੈ